ਲੱਗਾ, ਕਿਵੇਂ ਮੈਂ ਬਚਪਨ 'ਚ ਆਇਆ। ਮੈਂ ਪੰਜਵੀਂ ਕਲਾਸ ਦਾ ਪੇਪਰ ਛੱਡ ਕੇ ਆਪਣੇ ਮਹਾਂਪੁਰਖਾਂ ਦੇ ਨਾਲ ਇੱਥੇ ਆਇਆ। ਆਖੋ ਸਤਿਨਾਮ। ਪਿਆਰਿਓ, ਮਹਾਂਪੁਰਖ ਜੋੜ ਦਿੰਦੇ ਨੇ। ਤੇ ਮੇਰਾ ਬਚਪਨ ਤੋਂ ਸ਼ੌਂਕ ਸੀ ਕਿ ਬਾਬਾ ਜੀ ਦੇ ਦਰਬਾਰ ਜਾਣਾ ਹੈ, ਇਸ ਬੇਰੀ ਥੱਲੇ ਬਹਿ ਕੇ ਬਾਬਾ ਜੀ, ਜਿਵੇਂ ਹੋਰ ਥਾਵਾਂ ਤੇ ਸਮਾਗਮ ਹੁੰਦੇ ਨੇ ਨਾ, ਇਸ ਤਰ੍ਹਾਂ ਹੀ ਤੁਹਾਡੇ ਨਾਮ ਨੂੰ ਬਾਬਾ ਜੀ ਉੱਚਾ ਲੈ ਕੇ ਜਾਈਏ, ਏਦਾਂ ਹੀ ਤੁਹਾਡੇ ਨਾਮ ਨੂੰ ਅੱਗੇ ਲੈ ਕੇ ਜਾਈਏ। ਅੱਜ ਜਿੱਥੇ ਸਾਡੇ ਚੋਲਿਆਂ ਨੂੰ ਵੇਖ ਕੇ ਕਹਿੰਦੇ ਆ ਕਈ ਵੀ ਨਾਨਕਸਰ ਵਾਲੇ ਹੋ ਤੁਸੀਂ, ਮੈਂ ਕਿਹਾ ਅਸੀਂ ਵਡਭਾਗੀ ਹਾਂ। ਆਖੋ ਸਤਿਨਾਮ। ਅਸੀਂ ਸ਼ਰੇਆਮ ਕਹਿੰਦੇ ਹੁੰਦੇ ਹਾਂ, ਅਸੀਂ ਵਡਭਾਗੀ ਹਾਂ। ਕਈ ਲੁੱਕ ਛੁਪ ਕੇ ਕਹਿਣਗੇ, ਅਸੀਂ ਤਾਂ ਸ਼ਰੇਆਮ ਮੰਨਦੇ ਆ ਬਾਬੇ ਵਡਭਾਗ ਸਿੰਘ ਨੂੰ। ਸ਼ਰੇਆਮ। ਦਿਲ ਦੀ ਫੱਟੀ ਤੇ ਤੇਰਾ ਨਾਮ ਲਿਖਿਆ ਬਾਬਾ ਮੈੜੀ ਵਾਲਿਆ, ਦਿਲ ਦੀ ਫੱਟੀ ਤੇ ਤੇਰਾ ਨਾਮ ਲਿਖਿਆ ਬਾਬਾ ਮੈੜੀ ਵਾਲਿਆ। ਮੱਥਾ ਟੇਕ ਭਾਈ। ਓ ਦਿਲ ਦੀ ਫੱਟੀ ਤੇ ਤੇਰਾ ਨਾਮ ਲਿਖਿਆ ਬਾਬਾ ਮੈੜੀ ਵਾਲਿਆ। ਕਹਿੰਦੇ ਲੁੱਕ ਛੁਪ ਕੇ ਨਹੀਂ, ਸ਼ਰੇਆਮ ਲਿਖਿਆ। ਕਈ ਆਣਗੇ ਡੇਰਾ ਸਾਹਿਬ, ਦੱਸਣਗੇ, ਕਹਿੰਦੇ ਰਿਸ਼ਤੇਦਾਰੀ 'ਚ ਚੱਲੇ ਆ। ਹੈਂ ਬਾਈ, ਆਣਗੇ ਬਾਬਾ ਜੀ ਤੇ ਦੱਸ ਦੇਣਗੇ ਜੀ ਰਿਸ਼ਤੇਦਾਰੀ ਚੱਲੇ ਆ। ਵੀ ਜਿਹੜਾ ਮੰਨਦਾ ਨਾ, ਉਹ ਸੱਚੀ ਕਹਿ ਦਿੰਦਾ ਵੀ ਅਸੀਂ ਬਾਬਾ ਜੀ ਨੂੰ ਮੰਨਦੇ ਆ, ਸ਼ਰੇਆਮ ਮੰਨਦੇ ਆ। ਸ਼ਰੇਆਮ ਮੰਨਿਆ ਕਰੋ। ਹੈਂ ਬਈ, ਡਰਦੇ ਕਿਉਂ ਹੋ? ਰਿਸ਼ਤੇਦਾਰਾਂ ਨੂੰ ਵੀ ਦੱਸੋ, ਜਿਸ ਮੁਰਸ਼ਿਦ ਦੇ ਲੜ ਲੱਗੇ ਆ ਨਾ ਪਿਆਰਿਆ, ਉਹ ਮੁਰਸ਼ਿਦ ਨੇ ਸਾਨੂੰ ਬੜਾ ਕੁਝ ਦਿੱਤਾ ਹੈ। ਉਹ ਲੁੱਕ ਛੁਪ ਕੇ ਨਹੀਂ, ਸ਼ਰੇਆਮ ਲਿਖਿਆ, ਸ਼ਰੇਆਮ ਲਿਖਿਆ। ਲੁੱਕ ਛੁਪ ਕੇ ਨਹੀਂ, ਸ਼ਰੇਆਮ ਲਿਖਿਆ ਬਾਬਾ ਮੈੜੀ ਵਾਲਿਆ।
ਸ਼ਰੇਆਮ ਲਿਖਿਆ ਬਾਬਾ ਮੈੜੀ ਵਾਲਿਆ। ਸ਼ਰੇਆਮ ਲਿਖਿਆ ਬਾਬਾ ਮੈੜੀ ਵਾਲਿਆ।
ਕਹਿੰਦੇ ਲੁੱਕ ਕੇ ਨਹੀਂ ਮੰਨੀਦਾ ਹੁੰਦਾ, ਸ਼ਰੇਆਮ ਮੰਨੀਦਾ ਹੁੰਦਾ। ਅਸੀਂ ਉੱਥੇ ਸਾਡੇ ਅੰਬਾਲੇ ਪੰਜੋਖਰਾ ਸਾਹਿਬ ਗੁਰਦੁਆਰਾ ਹੈ ਤੇ ਅਸੀਂ ਉੱਥੇ ਜਾਂਦੇ ਆ। ਉੱਥੇ ਦੇ ਜਿੰਨੇ ਪ੍ਰਬੰਧਕ ਨੇ, ਉਹਨਾਂ ਨੂੰ ਪਤਾ ਹੈ ਬਾਬੇ ਵਡਭਾਗ ਸਿੰਘ ਦੇ ਸੇਵਾਦਾਰ ਨੇ। ਸਾਡੇ ਦਰਬਾਰ ਤੇ ਅੰਬਾਲੇ ਦੋ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਨੇ, ਮਹਾਰਾਜ ਦੇ ਬਖਸ਼ੇ ਹੋਏ। ਤੇ ਉਹਨਾਂ ਨੇ ਇੱਕ ਹੀ ਚੀਜ਼ ਵੇਖੀ, ਕਹਿੰਦੇ ਬਾਬਾ ਜੀ ਕੋਈ ਮਨਮਤ ਨਹੀਂ ਹੈ ਤੁਹਾਡੀ। ਆਖੋ ਸਤਿਨਾਮ। ਉਹ ਇਹ ਵੇਖਦੇ ਨੇ, ਮਨਮਤ ਨਾ ਕਰੀਏ, ਗੁਰੂ ਸਾਹਿਬ ਦੇ ਚਰਨਾਂ ਨਾਲ ਜੁੜੀਏ, ਗੁਰੂ ਸਾਹਿਬ ਦੀ ਬਾਣੀ ਪੜ੍ਹੀਏ, ਅੰਮ੍ਰਿਤ ਵੇਲੇ ਜਾਗੋ। ਪਿਆਰੋ, ਰਾਤ ਨੂੰ ਸੰਗਤਾਂ ਨੂੰ ਅਸੀਂ ਬੇਨਤੀ ਕੀਤੀ ਕਿ ਸੰਗਤ ਜੀ, 13 ਲੱਖ ਮੂਲ ਮੰਤਰ ਦੀ ਅਰਦਾਸ ਹੋਣੀ ਹੈ ਰਾਤ, ਸਾਡੇ ਮਹਾਂਪੁਰਖਾਂ ਦੀ ਬਰਸੀ ਸੀ ਤੇ ਆਪਾਂ 13 ਲੱਖ ਮੂਲ ਮੰਤਰ ਦੀ ਸੰਗਤਾਂ ਲਈ ਅਰਦਾਸ ਕੀਤੀ। ਆਖੋ ਸਤਿਨਾਮ।
ਸੰਗਤ ਜੀ, ਇਹਦੇ ਨਾਲ ਹੀ ਜੁੜਨਾ ਹੈ, ਬਾਣੀ ਨਾਲ ਹੀ ਜੁੜ ਜਾਓ, ਕਿਰਪਾ ਕਰ ਦੇਣੀ ਬਾਬਾ ਜੀ ਨੇ, ਮਿਹਰ ਕਰ ਦੇਣੀ। ਸਤਿਗੁਰੂ ਜੀ ਕਿਰਪਾ ਕਰਨ। ਲਾਸਟ ਧਾਰਨਾ ਪੜ੍ਹੀਏ ਜੇ, ਫਿਰ ਸਮਾਪਤੀ ਕਰੀਏ ਆਪਾਂ, ਸਮਾਂ ਬਹੁਤ ਹੋ ਗਿਆ। ਸੋ ਸਾਡਾ ਚੈਨਲ ਹੈ ਬਾਬਾ ਨਿਸ਼ਾਨ ਸਿੰਘ ਅੰਬਾਲੇ ਵਾਲੇ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ, ਸਾਰੀਆਂ ਵੀਡੀਓ ਇੱਥੇ ਦੀਆਂ ਮਿਲਣਗੀਆਂ ਤੁਹਾਨੂੰ। ਗੁਰੂ ਕਿਰਪਾ ਕਰੇ, ਇੰਨੀ ਹਾਜ਼ਰੀ ਪ੍ਰਵਾਨ। ਜੇ ਮਨ ਨਾ ਨਾਮ ਵਿੱਚ ਰੰਗਿਆ, ਜੇ ਮਨ ਨਾ, ਜੇ ਮਨ ਨਾ ਨਾਮ ਵਿੱਚ ਰੰਗਿਆ, ਕੀ ਫਾਇਦਾ ਕੱਪੜੇ, ਕੀ ਫਾਇਦਾ ਕੱਪੜੇ ਰੰਗਣੇ ਦਾ। ਵਾਹ ਬਈ ਵਾਹ। ਵਾਹ। ਬੋਲੋ ਭੈਣੋ, ਜੇ ਮਨ ਨਾ, ਗੱਜ ਕੇ ਬੋਲਿਆ ਕਰੋ। ਵਾਹ। ਜੇ ਮਨ ਨਾ ਨਾਮ ਵਿੱਚ ਰੰਗਿਆ, ਜੇ ਮਨ ਨਾ, ਜੇ ਮਨ ਨਾ ਨਾਮ ਵਿੱਚ ਰੰਗਿਆ, ਕੀ ਫਾਇਦਾ ਚੋਲੇ, ਕੀ ਫਾਇਦਾ ਚੋਲੇ ਰੰਗਣੇ ਦਾ। ਬਾਣੀ ਤਾਂ ਹਰ ਕੋਈ ਪੜ੍ਹ ਲੈਂਦਾ, ਬਾਣੀ ਤਾਂ ਹਰ ਕੋਈ ਪੜ੍ਹ ਲੈਂਦਾ। ਬਾਣੀ ਤਾਂ ਹਰ ਕੋਈ ਪੜ੍ਹ ਲੈਂਦਾ, ਪਰ ਅਮਲ ਕਮਾਉਣਾ, ਪਰ ਅਮਲ ਕਮਾਉਣਾ। ਬਾਣੀ ਤਾਂ ਹਰ ਕੋਈ, ਬਾਣੀ ਤਾਂ ਹਰ ਕੋਈ ਪੜ੍ਹ ਲੈਂਦਾ। ਫਿਰ ਅੱਗੇ ਗੱਲ ਸਾਡੀ ਬਾਬਾ ਜੀ ਤੇ ਆ ਜਾਂਦੀ ਹੈ। ਸੇਵਕ ਤੇ ਹਰ ਕੋਈ ਬਣ ਜਾਂਦਾ। ਹਰ ਕੋਈ ਕਹਿੰਦਾ ਮੈਂ ਬਾਬੇ ਵਡਭਾਗ ਸਿੰਘ ਨੂੰ ਮੰਨਣਾ, ਪਰ ਬਾਬੇ ਵਡਭਾਗ ਸਿੰਘ ਦੀ ਨਹੀਂ ਮੰਨਦੇ। ਮੰਨਣਾ ਜ਼ਰੂਰ ਹੈ, ਉਹਦੇ ਪੂਰਨਿਆਂ ਤੇ ਨਹੀਂ ਤੁਰਦੇ। ਸੇਵਕ ਤੇ ਹਰ ਕੋਈ ਬਣ ਜਾਂਦਾ, ਸਿਰ ਤਲੀ ਟਿਕਾਉਣਾ, ਸਿਰ ਤਲੀ ਟਿਕਾਉਣਾ। ਸੇਵਕ ਤੇ ਸਿਰ ਤਲੀ ਸਿੱਖਿਆ ਸਿਖਾਇਆ ਮਨ ਲੱਗ ਜਾਂਦਾ, ਇੱਕ ਵਾਰੀ ਮਨ ਲੱਗ ਜਾਂਦਾ, ਪਰ ਤੋੜ ਨਿਭਾਉਣਾ ਔਖਾ ਹੈ। ਨਾਮ ਜਪਿਆ ਕਰੋ, ਬਾਣੀ ਪੜ੍ਹਿਆ ਕਰੋ, ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੋ, ਮਹਾਂਪੁਰਖਾਂ ਦੀ ਸੰਗਤ ਕਰੋ। ਜਿਹੜਾ ਨਾਮ ਜਪੇ ਤੇ ਜਪਾਏ, ਆਖੋ ਸਤਨਾਮ, ਉਹਨਾਂ ਨਾਲ ਜੁੜੀਏ। ਗੁਰੂ ਕਿਰਪਾ ਕਰੇ, ਬਾਬਾ ਜੀ ਮਿਹਰ ਕਰਨ, ਰਹਿਮਤਾਂ ਕਰਨ, ਤੇ ਇਹ ਤੇ ਮੁੱਕਣਾ ਹੀ ਨਹੀਂ, ਜਿੰਨੀਆਂ ਮਰਜ਼ੀ ਆਪਾਂ ਗਾਈ ਜਾਈਏ ਧਾਰਨਾ, ਇਹ ਨਹੀਂ ਮੁੱਕਣੀਆਂ, ਸਾਰੀ ਰਾਤ ਮੁੱਕ ਜਾਣੀ। ਗੱਲ ਮੁੱਕੀ ਨਾ, ਗੱਲ ਮੁੱਕੀ ਨਾ ਸੋਢੀ ਦੇ ਨਾਲੋਂ ਮੇਰੀ, ਓ ਰੱਬਾ ਤੇਰੀ ਰਾਤ ਮੁੱਕ ਗਈ। ਗੱਲ ਮੁੱਕੀ ਨਾ ਸੋਢੀ ਦੇ ਨਾਲੋਂ ਮੇਰੀ, ਓ ਰੱਬਾ ਤੇਰੀ ਰਾਤ। ਓ ਰੱਬਾ ਤੇਰੀ ਰਾਤ ਮੁੱਕ ਗਈ, ਰੱਬਾ ਤੇਰੀ ਰਾਤ ਮੁੱਕ ਗਈ। ਗੱਲ ਮੁੱਕੀ ਨਾ, ਗੱਲ ਮੁੱਕੀ ਨਾ, ਗੱਲ ਮੁੱਕੀ ਨਾ ਗੁਰਾਂ ਦੇ ਨਾਲ ਮੇਰੀ। ਇਹ ਰਾਤ ਨਹੀਂ ਮੁੱਕਣੀ। ਇੱਥੇ ਬਹਿ ਕੇ ਜਿੰਨਾ ਮਰਜ਼ੀ ਕੀਰਤਨ ਕਰ ਲੈ, ਮਾਲਕ ਦੇ ਕੋਲ ਜਸ ਗਾਈ ਜਾ, ਖੁਸ਼ ਹੋਈ ਜਾਣਾ। ਬਾਬਾ ਜੀ ਨੇ ਖਜ਼ਾਨੇ ਭਰ ਭਰ ਦਈ ਜਾਣੇ। ਬਾਬਾ ਜੀ ਕੀਰਤਨ ਬਾਣੀ ਨਾਲ ਜੁੜੇ ਹੋਏ ਸੀ ਪਿਆਰਿਓ, ਕੀਰਤਨ ਸੁਣਦੇ ਸੀ ਉਹ। ਉਹ ਨਾਮ ਜਪਦੇ ਹੁੰਦੇ ਸੀ, ਬਾਣੀ ਨਾਲ ਜੁੜੇ ਹੋਏ ਮਹਾਂਪੁਰਖ। ਓਏ ਉੱਚਿਆਂ ਪਹਾੜਾਂ ਵਾਲੇ ਕਿਤੇ ਮਿਲ ਜੇ ਪਿਆਰਿਓ। ਆਓ ਪੜ੍ਹ ਕੇ ਧਾਰਨਾ ਸਮਾਪਤੀ ਕਰੀਏ। ਹੈਂ? ਵਾਹ ਬਈ ਵਾਹ। ਤੇਰੇ ਪ੍ਰੇਮ ਦੀਵਾਨੇ ਕੀਤੇ ਦੁਨੀਆ ਪਾਗਲ ਕਹਿੰਦੀ ਆ। ਤੇਰੇ ਪ੍ਰੇਮ ਦੀਵਾਨੇ ਕੀਤੇ ਦੁਨੀਆ ਪਾਗਲ ਕਹਿੰਦੀ ਆ। ਵਾਹ ਬਈ ਵਾਹ। ਬੋਲਿਆ ਕਰੋ ਭਾਈ। ਤੇਰੇ ਪ੍ਰੇਮ ਦੀਵਾਨੇ ਕੀਤੇ ਦੁਨੀਆ ਕਮਲਾ ਕਹਿੰਦੀ ਆ। ਪਾਗਲ, ਪਾਗਲ ਕੌਣ ਹੁੰਦਾ ਹੈ? ਜਿਹੜਾ ਰੱਬ ਦੀ ਗੱਲ ਨੂੰ ਪਾ ਲਏ, ਉਹਨੂੰ ਪਾਗਲ ਕਹਿੰਦੇ ਨੇ। ਆਖੋ ਸਤਨਾਮ। ਜਿਹੜਾ ਰੱਬ ਦੀ ਗੱਲ ਨੂੰ ਪਾ ਲੈਂਦਾ ਪਿਆਰਿਓ, ਪਾਗਲ ਹੈ। ਉਹ ਦੁਨੀਆ ਕਮਲਾ ਕਹਿੰਦੀ ਐ, ਦੁਨੀਆ ਕਮਲਾ ਕਹਿੰਦੀ ਐ। ਦੁਨੀਆ ਕਮਲਾ ਕਹਿੰਦੀ ਐ, ਦੁਨੀਆ ਪਾਗਲ ਕਹਿੰਦੀ ਐ। ਤੇਰੇ ਪ੍ਰੇਮ ਦੀਵਾਨੇ ਕੀਤੇ, ਦੁਨੀਆ ਕਮਲਾ ਕਹਿੰਦੀ। ਮੈਂ ਨਾ ਬਚਪਨ ਦੀ ਗੱਲ ਦੱਸਦਾ ਆਪਣੀ। ਮੇਰਾ ਸ਼ੌਂਕ ਸੀ ਕਿ ਜਿੱਥੇ ਟਰੱਕ ਲੰਘਦੇ ਹੁੰਦੇ ਸੀ ਨਾ, ਕਈਆਂ ਨੇ ਟਰੱਕਾਂ ਤੇ ਨਾਮ ਲਿਖਾਇਆ ਹੁੰਦਾ ਸੀ ਬਾਬਾ ਵਡਭਾਗ ਸਿੰਘ ਜੀ ਦਾ, ਤੇ ਮੈਂ ਪੜ੍ਹ ਕੇ ਬੜਾ ਖੁਸ਼ ਹੋਣਾ, ਮੇਰੇ ਬਾਬਾ ਜੀ ਦਾ ਨਾਮ ਲਿਖਿਆ। ਤੇ ਮੈਂ ਰੋਕ ਲੈਣਾ ਕਈਆਂ ਨੂੰ, ਮੈਂ ਕਿਹਾ, ਤੁਸੀਂ ਵੀ ਬਾਬਾ ਜੀ ਨੂੰ ਮੰਨਦੇ ਹੋ? ਤੁਸੀਂ ਵੀ ਮੰਨਦੇ ਹੋ? ਕਿੱਦਾਂ ਮੰਨਦੇ ਹੋ? ਕੀ ਘਟਨਾ ਵਾਪਰੀ? ਫਿਰ ਉਹਨਾਂ ਨੂੰ ਪੁੱਛੀਦਾ ਹੁੰਦਾ ਸੀ। ਮੈਂ ਸ਼ੁਰੂ ਤੋਂ ਛੋਟਾ ਹੁੰਦਾ ਹੀ ਇਹ ਚੀਜ਼ਾਂ ਮੈਂ ਸ਼ੁਰੂ ਤੋਂ ਉਹਨਾਂ ਨੂੰ ਪੁੱਛਦਾ ਸੀ ਵੀ ਕਿਵੇਂ ਮੰਨਦੇ ਹੋ, ਕਿਵੇਂ ਤੁਹਾਨੂੰ ਬਾਬਾ ਜੀ ਦੇ ਲੜ ਲੱਗੇ। ਖੁਸ਼ੀ ਹੁੰਦੀ ਹੈ ਨਾ ਜਿਹੜਾ ਮੰਨਦਾ ਹੈ, ਉਹਨੂੰ ਖੁਸ਼ੀ ਚੜ੍ਹਦੀ ਹੈ। ਬਾਬਾ ਜੀ ਨੂੰ ਮੰਨਣ ਵਾਲੇ ਨੇ ਨਾ ਜਿਹੜੇ, ਪਿਆਰਿਓ, ਬੱਲੇ ਬੱਲੇ ਬਈ ਬਾਬਾ ਜੀ ਨੂੰ ਮੰਨਣ ਵਾਲੇ ਆ। ਕਹਿੰਦੇ ਉਹਨੂੰ ਥੋੜ ਕਦੇ ਨਾ ਰਹਿੰਦੀ। ਪਿਆਰਿਓ, ਸਮਾਂ ਸੀ, ਪਿਆਰਿਓ, ਮੈਂ ਆਪਣੀ ਮਾਂ ਨੂੰ ਕਹਿਣਾ, ਮਾਂ ਮੈਂ ਜੋਤ ਲਾਣੀ ਹੈ, ਘਿਓ ਨਹੀਂ ਹੈਗਾ। ਮਾਂ ਕਹਿਣਾ, ਪੈਸੇ ਹੀ ਨਹੀਂ ਹੈਗੇ। ਤੇ ਅੱਜ ਬਾਬਾ ਜੀ ਦੀ ਕਿਰਪਾ ਦੇ ਨਾਲ ਗੁਰਦੁਆਰਾ ਸਾਹਿਬ ਬਣਿਆ ਤੇ ਅੱਜ ਉਹ ਅਖੰਡ ਜੋਤਾਂ ਚੱਲਦੀਆਂ, ਆਖੋ ਸਤਨਾਮ। ਮੈਂ ਆਪਣੀ ਮਾਂ ਨੂੰ ਕਹਿਣਾ, ਮਾਤਾ, ਮੇਰਾ ਮਨ ਕਰਦਾ ਮੈਂ ਫਕੀਰ ਬਣ ਜਾਂ, ਮਨ ਕਰਦਾ ਮੈਂ ਫਕੀਰੀ ਧਾਰ ਲਾਂ। ਕਿਉਂਕਿ ਫਕੀਰ ਬਣ ਜਾਈਏ ਨਾ ਪਿਆਰਿਓ, ਫਕੀਰਾਂ ਦੇ ਮਗਰ ਹੀ ਸਾਰਾ ਕੁਝ ਆ ਜਾਂਦਾ। ਆਖੋ, ਇਹ ਰਾਜ ਭਾਗ ਸਾਰਾ ਕੁਝ ਫਕੀਰਾਂ ਮਗਰ। ਸਾਡੇ ਮਹਾਂਪੁਰਖ ਸੰਤ ਬਾਬਾ ਪੂਰਨ ਸਿੰਘ ਜੀ ਟਾਹਲੀ ਵਾਲੇ, ਉਹਨਾਂ ਕੋਲ ਮੰਗਤ ਆ ਗਏ ਤੇ ਆ ਕੇ ਕਹਿੰਦੇ, ਬਾਬਾ ਜੀ, ਬਾਬਾ ਜੀ ਨੂੰ ਸ਼ੌਂਕ ਸੀ, ਹੱਥਾਂ 'ਚ ਛਾਪਾਂ ਛੱਲੇ ਬੜੀਆਂ ਪਾਉਂਦੇ ਸੀ ਮਹਾਂਪੁਰਖ। ਤੇ ਉਹ ਕਹਿੰਦੇ, संतों की ये चीजें नहीं शोभती जो आपने डाली हुई हैं। ਬਾਬਾ ਜੀ ਕਹਿੰਦੇ, ਅੱਛਾ। ਮਹਾਂਪੁਰਖ ਕਹਿੰਦੇ, ਆ ਜਾ। ਬਾਬਾ ਜੀ, ਬਾਬਾ ਵਡਭਾਗ ਸਿੰਘ ਜੀ ਦਾ ਸਰੂਪ ਲੱਗਾ ਸੀ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਰੂਪ ਲੱਗਾ, ਲੈ ਗਏ ਉੱਥੇ। ਕਹਿੰਦੇ, ਇਹ ਕੌਣ ਹੈ? ਕਹਿੰਦੇ, ਗੁਰੂ ਗੋਬਿੰਦ ਸਿੰਘ। ਕਹਿੰਦੇ, ਮੇਰੇ ਪਿਤਾ ਹੈ। ਆਖੋ ਸਤਨਾਮ। ਕਹਿੰਦੇ, ਜਿਹੜੀ ਗਲ 'ਚ ਮਾਲਾ ਪਾਈ ਹੈ ਨਾ, ਇਹ 1.25 ਲੱਖ ਦੀ ਮਾਲਾ ਹੈ। ਜਿਹੜੀ ਚੌਂਕੀ ਤੇ ਇਹਨਾਂ ਨੇ ਚਰਨ ਧਰੇ ਨੇ, ਇਹ ਚੰਦਨ ਦੀ ਚੌਂਕੀ ਹੈ। ਜਿਹਦਾ ਪਿਓ ਰਾਜਾ, ਅਸੀਂ ਪੁੱਤਰ ਹੀ ਉਹਦੇ ਹੀ ਆਂ। ਆਖੋ ਸਤਨਾਮ। ਐਨ ਠਾਠ ਬਾਠ ਨਾਲ ਸਾਡਾ ਬਾਬਾ ਵਡਭਾਗ ਸਿੰਘ ਰਾਜਾ ਹੈ ਤੇ ਅਸੀਂ ਰਾਜਿਆਂ ਦੇ ਪੁੱਤਰ ਹਾਂ। ਐਨ ਵਧੀਆ ਰਿਹਾ ਕਰੀਏ, ਵਧੀਆ ਬਣ ਕੇ ਰਹੀਏ। ਸਾਡੇ ਬਾਬਾ ਜੀ ਦਾ ਦਰਬਾਰ ਹੈ, ਅਸੀਂ ਆਪਣੇ ਮਾਲਕ ਨੂੰ ਖੁਸ਼ ਕਰਨਾ। ਰਾਜਿਆਂ ਦੇ ਪੁੱਤਰ ਆ ਪਿਆਰਿਓ, ਬਾਬਾ ਜੀ ਨੂੰ ਕਮੀ ਸੀ ਕਿਤੇ? ਇੰਨੇ ਮਾਲਕ ਸੀ ਬਾਬਾ ਜੀ, ਪਹਾੜਾਂ 'ਚ ਆ ਕੇ ਸਾਰਾ ਕੁਝ ਛੱਡ ਕੇ ਕਰਤਾਰਪੁਰ ਸਾਹਿਬ ਤੋਂ। ਬਾਬਾ ਜੀ ਕਿੰਨੀ ਪ੍ਰਾਪਰਟੀ ਸੀ ਮਹਾਰਾਜ ਦੇ ਕੋਲ, ਛੱਡ ਕੇ ਆ ਗਏ। ਫਕੀਰ ਸੀ, ਆਖੋ ਸਤਨਾਮ। ਉਹ ਫਕੀਰੀ ਧਾਰੋ।